ਸੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਸਿੰਘ, ਮੈਂ ਨਾਭੇ ਤੋਂ ਬਿਲੋਂਗ ਕਰਦਾ। ਆਸ ਕਰਦਾ ਤੁਸੀਂ ਜਿੱਥੇ ਵੀ ਹੋਵੋਗੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੱਲ ਕਰਦੇ ਹਾਂ vuenow company ਦੀ। vuenow company ਤੋਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਕੁਛ ਐਸੈਟ ਪਰਚੇਜ ਕੀਤੇ ਸੀ, ਜਿਹਦਾ ਮੈਨੂੰ ਲਗਾਤਾਰ ਕੰਪਨੀ ਨਿਰਵਿਘਨ ਕਿਰਾਇਆ ਪਾ ਰਹੀ ਸੀ ਤੇ ਮੇਰੇ ਖਾਤੇ ਦੇ ਵਿੱਚ ਆ ਰਿਹਾ ਸੀ। ਸਾਡੇ ਭਾਰਤ ਦੀ ਜਿਹੜੀ ਆਰ ਬੀ ਆਈ ਆ, reserve bank of India the guidelines ਦੇ ਮੁਤਾਬਕ ਕੰਪਨੀ ਨੇ ਪੱਕੇ ਦੇ ਵਿੱਚੋਂ ਸਾਡੇ ਤੋਂ ਪੇਮੈਂਟ ਲਈ ਆ ਤੇ ਬਾਏ ਅਕਾਊਂਟ ਪੱਕੇ ਦੇ ਵਿੱਚ ਹੀ ਸਾਨੂੰ ਪੇਮੈਂਟ ਜਿਹੜੀ ਆ ਸਾਡੇ ਖਾਤਿਆਂ ਦੇ ਵਿੱਚ ਆਉਂਦੀ ਰਹੀ ਆ। ਸੋ ਮੈਂ ਬੇਨਤੀ ਕਰਦਾ ਸਾਡੇ ਭਾਰਤ ਦੀ ਜਿਹੜੀ ਸਰਵਉੱਚ ਜਾਂਚ ਏਜੰਸੀ ਆ ਈਡੀ, ਇਨਫੋਰਸਮੈਂਟ ਆਫ ਡਾਇਰੈਕਟੋਰੇਟ, ਕਿਉਂਕਿ ਈਡੀ ਨੇ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਜਦੋਂ ਤੋਂ ਕੰਪਨੀ ਦੀ ਜਿਹੜੀ ਜਾਂਚ ਆ ਸ਼ੁਰੂ ਕੀਤੀ ਆ, ਖਾਤੇ ਬੰਦ ਕਰੇ ਨੇ, ਉਸ ਤੋਂ ਬਾਅਦ ਜਿਹੜਾ ਸਾਡਾ ਕਿਰਾਇਆ ਲੋਕਾਂ ਦਾ ਆਉਣਾ ਬੰਦ ਹੋ ਗਿਆ, ਕਿਉਂਕਿ ਕੰਪਨੀ ਦੇ ਨਾਲ ਲਗਭਗ ਅੱਸੀ ਨੱਬੇ ਹਜ਼ਾਰ ਪਰਿਵਾਰ ਹੈ, ਜਿਨ੍ਹਾਂ ਦੇ ਵਿੱਚੋਂ ਲਗਭਗ ਮੋਸਟਲੀ ਜਿਹੜੇ ਮਿਡਲ ਕਲਾਸ ਫੈਮਲੀਆਂ ਨੇ, ਜਿਨ੍ਹਾਂ ਕੋਲੇ ਬਹੁਤਾ ਵੱਡਾ ਕੋਈ ਸੋਰਸ ਨਹੀਂ ਹੈਗਾ ਇਨਕਮ ਦਾ, ਇੱਧਰੋਂ ਉੱਧਰੋਂ ਕਿਵੇਂ ਨਾ ਕਿਵੇਂ ਕਰਕੇ ਪੈਸੇ ਦਾ ਅਰੇਂਜ ਕਰਕੇ ਆਪਣੀ ਜ਼ਿੰਦਗੀ ਨੂੰ ਗੁਜ਼ਰ ਬਸਰ ਬਸਰ ਕਰਨ ਵਾਸਤੇ, ਥੋੜ੍ਹਾ ਸੌਖੀ ਜ਼ਿੰਦਗੀ ਕਰਨ ਵਾਸਤੇ, ਜਿਹੜਾ ਕਿ vuenow ਇੱਕ ਬਹੁਤ ਹੀ ਵਧੀਆ ਪਲੇਟਫਾਰਮ ਸਰਦਾਰ ਸੁਖਵਿੰਦਰ ਸਿੰਘ ਖਰੋੜ ਸਾਹਿਬ ਨੇ ਤਿਆਰ ਕੀਤਾ ਸੀ, ਉੱਥੋਂ ਕਿਰਾਇਆ ਨਿਰਵਿਘਨ ਆ ਰਿਹਾ ਸੀ। ਸੋ ਕੰਪਨੀ ਦੇ ਖਾਤੇ ਬੰਦ ਕ ਹੋਣ ਕਰਕੇ ਈਡੀ ਦੀ ਜਾਂਚ ਦੇ ਦੌਰਾਨ ਖਾਤੇ ਬੰਦ ਕੀਤੇ ਗਏ ਤੇ ਉਸ ਤੋਂ ਬਾਅਦ ਕਿਰਾਇਆ ਬੰਦ ਹੋ ਗਿਆ। ਸੋ ਲੋਕਾਂ ਨੂੰ ਫਾਈਨਾਂਸ਼ਲੀ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਨੇ। ਸੋ ਮੇਰੀ ਜਾਂਚ ਏਜੰਸੀ ਦੇ ਚਰਨਾਂ 'ਚ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਜਾਂਚ ਨੂੰ ਜਲਦੀ ਖਤਮ ਕਰਕੇ ਕੰਪਨੀ ਦੇ ਖਾਤੇ ਖੋਲ੍ਹੇ ਜਾਣ। ਸਰਦਾਰ ਸੁਖਵਿੰਦਰ ਸਿੰਘ ਜੀ ਖਰੋੜ ਸਾਹਿਬ ਜਿਹੜੇ ਕਿ ਸੀਈਓ ਨੇ ਕੰਪਨੀ ਦੇ, ਬਹੁਤ ਹੀ ਨੇਕ ਇਨਸਾਨ ਨੇ, ਸਾਫ ਸੁਥਰਾ ਕੰਮ ਕਰਨ ਵਾਲੇ ਨੇ, ਸਾਫ ਸੁਥਰੇ ਕਿਰਦਾਰ ਦੇ ਉਹ ਬੰਦੇ ਨੇ। ਉਹਨਾਂ ਨੂੰ ਬਾਏ ਇੱਜ਼ਤ ਬਰੀ ਕੀਤਾ ਜਾਵੇ, ਰਿਹਾ ਕੀਤਾ ਜਾਵੇ, ਤਾਂ ਕਿ ਉਹ ਆ ਕੇ ਲੋਕਾਂ ਦਾ ਕਿਰਾਇਆ ਪਾ ਸਕਣ ਤੇ ਜਿਹੜੇ ਕਿ ਲੋਕ ਫਾਈਨਾਂਸ਼ਲੀ ਸਮੱਸਿਆ ਦੇ ਵਿੱਚ ਦਿਨ ਬ ਦਿਨ ਜਿਹੜੇ ਡੁੱਬਦੇ ਜਾਂਦੇ ਨੇ, ਉਹ ਸਮੱਸਿਆ ਫਾਈਨਾਂਸ਼ਲੀ ਸਮੱਸਿਆ ਤੋਂ ਬਾਹਰ ਆ ਸਕਣ। ਸਰਦਾਰ ਸੁਖਵਿੰਦਰ ਸਿੰਘ ਖਰੋੜ ਸਾਹਿਬ ਦੇ ਨਾਲ ਅਸੀਂ ਚਟਾਨ ਵਾਂਗ ਖੜ੍ਹੇ ਹਾਂ। ਲਗਭਗ ਅੱਸੀ ਨੱਬੇ ਹਜ਼ਾਰ ਫੈਮਿਲੀ ਅਸੀਂ ਪਹਿਲਾਂ ਵੀ ਸਰਦਾਰ ਸੁਖਵਿੰਦਰ ਸਿੰਘ ਖਰੋੜ ਸਾਹਿਬ ਦੇ ਨਾਲ ਖੜ੍ਹੇ ਹਾਂ ਤੇ ਅੱਜ ਵੀ ਖੜ੍ਹੇ ਹਾਂ ਤੇ ਔਰ ਖੜ੍ਹੇ ਰਹਾਂਗੇ। ਸੋ ਸਮੱਸਿਆਵਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਨੇ, ਰਹਿੰਦੀਆਂ ਨੇ ਤੇ ਕੋਈ ਪ੍ਰੋਬਲਮ ਨਹੀਂ। ਤੇ ਮੈਂ vuenow family ਨੂੰ ਬੇਨਤੀ ਕਰਦਾ ਕਿ ਆਪਾਂ ਸਰਦਾਰ ਸੁਖਵਿੰਦਰ ਸਰ ਦਾ ਸਾਥ ਦੇਣਾ ਤੇ ਈਡੀ ਤੋਂ ਸਾਨੂੰ ਪੂਰਨ ਤੌਰ ਤੇ ਆਸ ਹੈ ਔਰ ਭਾਰਤ ਸਰਕਾਰ ਤੋਂ ਸਾਨੂੰ ਆਸ ਹੈ ਕਿ ਉਹ ਸਾਡੇ ਨਾਲ ਇਨਸਾਫ ਕਰਨਗੇ ਔਰ ਜਲਦੀ ਖਾਤੇ ਖੋਲ੍ਹੇ ਜਾਣਗੇ ਤੇ ਜਲਦੀ ਜਿਹੜਾ ਕਿਰਾਇਆ ਚਾਲੂ ਹੋਏਗਾ। ਸਤਿ ਸ਼੍ਰੀ ਅਕਾਲ ਜੀ।